ਸਤਿਕਾਰ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਸ਼ਹੀਦ ਊਧਮ ਸਿੰਘ ਤੇ ਕੁਝ ਲਾਈਨਾਂ। ਹੋ ਰੱਸੇ ਚੁੰਮ ਕੇ ਤੇ ਹੱਥੀਂ ਆਪੇ ਆਪਣਾ ਵਜੂਦ, ਰੱਸੇ ਚੁੰਮ ਕੇ ਤੇ ਹੱਥੀਂ ਆਪੇ ਆਪਣਾ ਵਜੂਦ, ਫਾਹੇ ਟੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਫਾਹੇ ਟੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਜੀ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸਰਦਾਰ ਊਧਮ ਸਿੰਘ ਨੇ, ਤੁਹਾਨੂੰ ਪਤਾ ਕਿ ਇੱਕੀ ਸਾਲ ਬਾਅਦ ਅਡਵਾਇਰ ਦੇ ਕ੍ਰਿਸਟਨ ਹਾਲ ਦੇ ਵਿੱਚ ਛੇ ਗੋਲੀਆਂ ਦਾ ਪਿਸਤੌਲ ਖਾਲੀ ਕੀਤਾ, ਭੱਜਿਆ ਨਹੀਂ, ਪਿਸਤੌਲ ਫੜਾਤਾ। ਤਾਂ ਇੱਕੀ ਸਾਲ ਦੇ ਵਿੱਚ ਵੀ ਉਹਨੇ ਕਈ ਵਾਰੀ ਕੋਸ਼ਿਸ਼ ਕੀਤੀ ਹੋਣੀ, ਪਤਾ ਨਹੀਂ, ਪਰ ਉਹ ਇੱਕ ਦਿਨ ਪਹਿਲਾਂ, ਡਾਇਰ ਨੂੰ ਮਾਰਨ ਤੋਂ ਇੱਕ ਦਿਨ ਪਹਿਲਾਂ ਆਪਣੇ ਪਿਸਤੌਲ ਦੇ ਨਾਲ ਗੱਲਾਂ ਕਰਦਾ, ਕਿਉਂਕਿ ਉਹਨਾਂ ਸਮਿਆਂ 'ਚ ਪਿਸਤੌਲ ਕਈ ਵਾਰੀ ਮਿਸ ਕਰ ਜਾਂਦਾ ਸੀ ਗੋਲੀ, ਕਿ ਕਿਤੇ ਪਿਸਤੌਲ ਦੀ ਗੋਲੀ ਨਾ ਮਿਸ ਹੋ ਜੇ। ਉਹ ਨਿਹਾਰਦਾ ਆਪਣੇ ਪਿਸਤੌਲ ਨੂੰ, ਛੇ ਗੋਲੀ ਦਾ ਰਿਵਾਲਵਰ। ਹੋ ਬੱਤੀ ਬੋਰ ਦੇ ਪਿਸਟਲਾ ਤੈਨੂੰ ਹਿੱਕ ਨਾ ਲਾਵਾਂ, ਬੱਤੀ ਬੋਰ ਦੇ ਪਿਸਟਲਾ ਤੈਨੂੰ ਹਿੱਕ ਨਾ ਲਾਵਾਂ, ਦਿਲ ਮੇਰੇ ਦਾ ਤੌਖਲਾ ਤੈਨੂੰ ਖੋਲ ਸੁਣਾਵਾਂ, ਦਿਲ ਮੇਰੇ ਦਾ ਤੌਖਲਾ ਤੈਨੂੰ ਖੋਲ ਸੁਣਾਵਾਂ, ਮੈਨੂੰ ਦਿਸਦਾ ਰਹਿੰਦਾ ਕੌਮ ਦਾ ਖੂਨੀ ਨਜ਼ਾਰਾ, ਧੋਖਾ ਨਾ ਦੇਖੀ ਦੇ ਜਮੀ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਮੈਨੂੰ ਦੇ ਜਮੀ ਕਿਤੇ ਕੱਲ ਨੂੰ ਯਾਰਾ। ਮੈਂ ਸੁਣਿਆ ਮਿਸ ਫੈਰ ਦੀ ਤੈਨੂੰ ਆਦਤ ਪੈ ਗਈ, ਉਹ ਮੈਂ ਸੁਣਿਆ ਮਿਸ ਫੈਰ ਦੀ ਤੈਨੂੰ ਆਦਤ ਪੈ ਗਈ, ਉਹ ਮੇਰੀ ਆਸ ਉਮੀਦ ਤਾਂ ਤੇਰੇ ਤੱਕ ਹੀ ਰਹਿ ਗਈ। ਹੋਰ ਸ਼ਸਤਰ ਸੰਗ ਲਿਜਾਣ ਦਾ, ਉਹ ਬਈ ਸ਼ਸਤਰ ਸੰਗ ਲਿਜਾਣ ਦਾ ਨਾ ਕੋਈ ਬਣਦਾ ਚਾਰਾ, ਧੋਖਾ ਨਾ ਦੇਖੀ ਦੇ ਜਮੀ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਮੈਨੂੰ ਦੇ ਜਮੀ ਕਿਤੇ ਕੱਲ ਨੂੰ ਯਾਰਾ। ਖਾਲੀ ਤੇਰੇ ਵਜੂਦ ਅੰਦਰ ਛੇ ਗੋਲੀਆਂ ਭਰ ਕੇ, ਉਹ ਖਾਲੀ ਤੇਰੇ ਵਜੂਦ ਅੰਦਰ ਛੇ ਗੋਲੀਆਂ ਭਰ ਕੇ, ਉਹ ਕਿਸਟਨ ਹਾਲ ਲਿਜਾਊਂ ਵਿੱਚ ਕਿਤਾਬ ਦੇ ਧਰ ਕੇ, ਕਿਸਟਨ ਹਾਲ ਲਿਜਾਊਂ ਵਿੱਚ ਕਿਤਾਬ ਦੇ ਧਰ ਕੇ, ਓਏ ਛਾਤੀ ਵਿੱਚ ਅਡਵਾਇਰ ਦੀ, ਓ ਬਈ ਛਾਤੀ ਵਿੱਚ ਅਡਵਾਇਰ ਦੀ ਖਾਲੀ ਕਰ ਦੂੰ ਸਾਰਾ, ਧੋਖਾ ਨਾ ਮੈਨੂੰ ਦੇ ਜਮੀ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਦੇਖੀ ਦੇ ਜਮੀ ਕਿਤੇ ਕੱਲ ਨੂੰ ਯਾਰਾ। ਕਰ ਵਾਦਾ ਮੇਰੇ ਨਾਲ ਤੂੰ ਮੇਰਾ ਸਾਥ ਨਿਭਾਉਣਾ, ਕਰ ਵਾਦਾ ਮੇਰੇ ਨਾਲ ਤੂੰ ਮੇਰਾ ਸਾਥ ਨਿਭਾਉਣਾ, ਆ ਲੋਕਾਂ ਨੇ ਫਿਰ ਆਪਣਾ ਹੈ ਗੀਤ ਬਣਾਉਣਾ, ਬਈ ਦੁਨੀਆ ਨੇ ਫਿਰ ਆਪਣਾ ਹੈ ਗੀਤ ਬਣਾਉਣਾ, ਮੁੜ ਜਲਿਆਂ ਵਾਲੇ ਬਾਗ ਜਿਹਾ ਨਾ ਹੋਊ ਘੱਲੂਘਾਰਾ, ਧੋਖਾ ਨਾ ਦੇਖੀ ਦੇ ਜਮੀ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਮੈਨੂੰ ਦੇ ਜਮੀ ਕਿਤੇ ਕੱਲ ਨੂੰ ਯਾਰਾ।